ਹਾਂਜੀ, ਆ ਜਾਓ ਆਪਣੇ ਚੈਨਲ ਤੇ ਵੀਰ। ਜਿੰਨੇ ਵੀ ਆਪਣੇ YouTube ਨਾਲ ਜੁੜੇ ਹੋਏ ਆ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਰਿਓ ਅੱਜ ਫਿਰ ਕਮੈਂਟ, ਕਿੱਥੋਂ ਕਿੱਥੋਂ ਆਪਣੇ ਵੀਰ ਆਪਣੇ ਚੈਨਲ ਨੂੰ ਜਿਹੜਾ ਦੇਖ ਰਹੇ ਨੇ, ਦੱਸਿਓ। ਹਾਂਜੀ, ਜਿਹੜੇ ਦੇਖ ਰਹੇ ਆਪਣੇ ਚੈਨਲ ਨੂੰ, ਸਾਰਿਆਂ ਦਾ ਧੰਨਵਾਦ ਆ ਵੀਰ। ਜਿੰਨੇ ਵੀਰ ਆਪਣੇ ਚੈਨਲ ਨੂੰ ਦੇਖ ਰਹੇ ਨੇ, ਦੱਸੋ ਕਮੈਂਟ ਕਰਕੇ ਕਿੱਥੋਂ ਕਿੱਥੋਂ ਆਪਣੇ ਚੈਨਲ ਨਾਲ ਜਿਹੜੇ ਵੀਰ ਜੁੜੇ ਹੋਏ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਆਪਾਂ ਗੱਲਾਂ ਕਰ ਰਹੇ ਹਾਂ ਜਿਹੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਐਮਪੀ ਦੇ ਵਿੱਚ ਖੜੇ ਹੋਏ ਨੇ, ਤੇ ਜਿੰਨੇ ਵੀ ਵੀਰ ਸੰਗਰੂਰ ਦੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਉਹਨਾਂ ਨੂੰ ਵੋਟਾਂ ਪਾ ਕੇ ਵੱਡੀ ਗਿਣਤੀ ਦੇ ਵਿੱਚ ਜਿੱਤ ਹਾਸਲ ਕਰੋ। ਪੂਰੇ 13 ਦੇ 13 ਹੀ ਐਮਪੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਜਿੱਤਣੇ ਚਾਹੀਦੇ ਨੇ ਪੂਰੇ ਪੰਜਾਬ ਦੇ ਵਿੱਚ। ਵੀਰਾਂ ਨੂੰ ਬੇਨਤੀ ਹੈ ਬਾਈ, ਸੰਗਰੂਰ ਤੋਂ ਵੱਡੀ ਗਿਣਤੀ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਜਿੱਤ ਆ ਉਹ ਹਾਸਲ ਹੋਵੇ। ਆਪਣੇ ਚੈਨਲ ਨਾਲ ਜਿੱਥੇ ਜਿੱਥੇ ਵੀਰ ਜੁੜੇ ਹੋਏ, ਜ਼ਰੂਰ ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ ਜ਼ਿਲ੍ਹੇ ਤੋਂ, ਕਿਹੜੇ ਪਿੰਡ ਤੋਂ ਜੁੜੇ ਹੋਏ ਹੋ। ਬਾਕੀ ਬੇਨਤੀ ਹੈ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਐਮਪੀ ਦੀ ਟਿਕਟ ਜਿਹੜੇ ਲੜਨ ਜਾ ਰਹੇ ਨੇ, ਤੇ ਜਿਹੜੇ ਵੀਰ ਆਪਣੇ ਸੰਗਰੂਰ ਵਾਲੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੱਡੀ ਲੀਡ ਦੇ ਨਾਲ ਜਿਹੜੀ ਜਿੱਤ ਹਾਸਲ ਹੋਣੀ ਚਾਹੀਦੀ ਆ। ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਹੜਾ ਆਪਾਂ ਇਸ ਵਾਰੀ ਜਿਤਿਆ ਕੇ ਐਮਪੀ ਦੇ ਵਿੱਚ ਭੇਜਣਾ, ਜਿਵੇਂ ਪਹਿਲਾਂ ਜਿਤਿਆ ਸੀਗਾ, ਇਸ ਵਾਰੀ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਉਣਾ ਗਾ। ਜੇ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਉਹਨਾਂ ਦੇ ਕੁਝ ਹੋਰ ਸਾਥੀ ਪੰਜਾਬ ਦੇ ਵਿੱਚੋਂ ਪੰਜ ਸੱਤ ਸੀਟਾਂ ਲੈ ਕੇ ਜਾਂਦੇ ਆ, ਤਾਂ ਜਿਹੜਾ ਕਿ ਇਹਨਾਂ ਝਾੜੂ ਵਾਲਿਆਂ 'ਤੇ ਮਾੜਾ ਮੋਟਾ ਅਸਰ ਪਊਗਾ, ਆਪਣੇ ਕੰਮ ਹੋਣ ਲੱਗਣਗੇ, ਕਿਉਂਕਿ ਇਹਨਾਂ ਦੇ 92 MLA ਜਿੱਤੇ ਹੋਏ ਆ, ਤਾਂ ਕਰਕੇ ਆਪਣਾ ਕੋਈ ਕੰਮ ਨਹੀਂ ਕਰ ਰਹੇ। ਸਿੱਖਾਂ ਦੇ ਮੁੰਡਿਆਂ ਨੂੰ ਲਗਾਤਾਰ ਜੇਲ੍ਹਾਂ ਦੇ ਵਿੱਚ ਇਹਨਾਂ ਨੇ ਬੰਦ ਕੀਤਾ ਹੋਇਆ ਹੈਗਾ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਤੁਹਾਨੂੰ ਪਤਾ ਹੀ ਹੈ ਵੀ NSA ਲਾ ਕੇ ਡਿਬਰੂਗੜ੍ਹ ਦੀ ਜੇਲ੍ਹ 'ਚ ਇਹਨਾਂ ਨੂੰ ਬੰਦ ਕੀਤਾ ਹੋਇਆ, ਉਹਨਾਂ ਦਾ ਕੀ ਕਸੂਰ ਸੀਗਾ? ਇਸ ਕਰਕੇ ਬੇਨਤੀ ਹੈ ਵੀ ਇਹਨਾਂ ਦਾ ਆਪਾਂ ਸਬਕ ਸਿਖਾਈਏ ਝਾੜੂ ਵਾਲਿਆਂ ਨੂੰ, ਫੇਰ ਹੀ ਇਹ ਫੇਰ ਆਪਣੀ ਗੱਲਬਾਤ ਸੁਣਨਗੇ, ਫੇਰ ਹੀ ਕੋਈ ਆਪਣਾ ਮਸਲਾ ਹੱਲ ਹੋਊਗਾ। ਭਰਾਵੋ, ਜਿੰਨੇ ਵੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਤੁਹਾਨੂੰ ਇਹੀ ਬੇਨਤੀ ਹੈ ਵੀ ਜਿੰਨੇ ਬੰਦੇ ਆਪਣੀ ਵੀਡੀਓ ਨੂੰ ਦੇਖ ਰਹੇ ਆ, ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਡੀ ਲੀਡ ਨਾਲ ਜਿੱਤ ਹਾਸਲ ਹੋਣੀ ਚਾਹੀਦੀ ਹੈ ਸੰਗਰੂਰ ਤੋਂ। ਜਿਹੜੇ ਆਪਣੇ ਵੀਰ ਬੈਠੇ ਆ, ਜ਼ਰੂਰ ਭਰਾਵੋ ਸਾਥ ਦਿਆ ਕਰੋ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ, ਆਪਣੇ ਸਿੱਖ ਹੋਣ ਦਾ ਫਰਜ਼ ਅਦਾ ਕਰਿਆ ਕਰੋ। ਆਪਦੇ ਮਾੜਾ ਚੰਗਾ ਆਪਦਾ ਸਿੱਖੀ ਸਰੂਪ ਵਾਲਾ ਬੰਦਾ ਜਿਹੜਾ, ਉਸ ਨੂੰ ਵੋਟਾਂ ਪਾਇਆ ਕਰੋ। ਹਾਂਜੀ ਵੀਰ, ਕਿੱਥੋਂ ਕਿੱਥੋਂ ਆਪਣਾ ਚੈਨਲ ਦੇਖ ਰਹੇ, ਇੱਕ ਭਰਾ ਜ਼ਰੂਰ ਕਮੈਂਟ ਕਰਕੇ ਦੱਸ ਦਿਆ ਕਰੋ ਕਿ ਕਿੱਥੋਂ ਕਿੱਥੋਂ ਚੈਨਲ ਦੇਖ ਰਹੇ ਹੋ। ਬਾਕੀ ਜਿਹੜਾ ਨਵਦੀਪ ਵੀਰ ਆਪਣਾ ਫੜਿਆ ਹੋਇਆ ਹੈਗਾ, ਆਪਾਂ ਉੱਦਣ ਵੀ ਅਪੀਲ ਕੀਤੀ ਸੀ ਵੀ ਜਥੇਬੰਦੀਆਂ ਨੂੰ ਕੋਈ ਵੱਡਾ ਐਕਸ਼ਨ ਲੈਣਾ ਚਾਹੀਦਾ ਹੈਗਾ, ਕੋਈ ਰੇਲਾਂ ਜਾਂ ਕੋਈ ਹੋਰ ਇਹਨਾਂ ਦਾ ਕਰਨਾ ਚਾਹੀਦਾ। ਤੇ ਬਾਕੀ ਜਿੰਨੇ ਆਪਣੇ ਵੀਰ ਵੀਡੀਓ ਨੂੰ ਦੇਖ ਰਹੇ, ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਚੈਨਲ ਨੂੰ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਕਿੱਥੋਂ ਕਿੱਥੋਂ ਵੀਰ ਆਪਣੇ ਚੈਨਲ ਨੂੰ ਦੇਖ ਰਹੇ ਆ ਭਰਾ, ਜ਼ਰੂਰ ਦੱਸਿਓ। ਤੇ ਬਾਕੀ ਜਿਹੜੇ ਸੰਗਰੂਰ ਵਾਲੇ, ਉਹਨਾਂ ਨੂੰ ਬੇਨਤੀ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਡੀ ਲੀਡ ਦੇ ਨਾਲ ਉਹ ਜਿੱਤਣੇ ਚਾਹੀਦੇ ਆ ਸੰਗਰੂਰ ਤੋਂ। ਵੱਡੀ ਲੀਡ ਦੇ ਨਾਲ ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜਿੱਤਣੇ ਚਾਹੀਦੇ ਆ, ਕਿਉਂਕਿ ਆਪਣੇ ਸਿੱਖ ਕੌਮ ਦੇ ਜਰਨੈਲ ਹੈਗੇ ਇਸ ਟਾਈਮ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹੜੀ ਉਹਨਾਂ ਨੇ ਬਹੁਤ ਜ਼ਿਆਦਾ ਆਵਾਜ਼ ਆਪਣੇ ਲਈ ਉਠਾਈ ਹੋਈ ਆ ਪਾਰਲੀਮੈਂਟ ਦੇ ਵਿੱਚ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਚਾਹੇ ਕੋਈ ਸਿੱਖਾਂ ਦਾ ਕੰਮ ਮੁੱਦੇ ਹੋਣ, ਜਿਹੜੇ ਮਰਜ਼ੀ ਮੁੱਦੇ, ਉਹ ਉਠਾਉਂਦੇ ਰਹਿੰਦੇ ਆ। ਤੇ ਦੂਜੀ ਗੱਲ ਆ ਵੀ ਆਪਣਾ ਸਿੱਖ ਲੀਡਰ ਹੈ, ਸਿੱਖ ਲੀਡਰ ਦੀ ਸਪੋਰਟ ਕਰਨਾ ਆਪਣਾ ਫਰਜ਼ ਬਣਦਾ ਹੈਗਾ। ਜਿੰਨੇ ਵੀ ਵੀਰ ਸੰਗਰੂਰ ਵਾਲੇ ਆ, ਉਹਨਾਂ ਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਨਾਂ ਨੂੰ ਜ਼ਰੂਰ ਵੋਟਾਂ ਪਾ ਕੇ ਜਿਤਾਇਓ। ਸਾਰੇ ਵੀਰਾਂ ਨੂੰ ਇਹੀ ਬੇਨਤੀ ਹੈ ਵੀ ਜਿੰਨੇ ਵੀ ਵੀਰ ਆਪਣੇ ਵੀਡੀਓ ਦੇਖ ਰਹੇ ਆ, ਭਰਾਵੋ, ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਵੱਡੀ ਲੀਡ ਦੇ ਨਾਲ ਜਿਹੜੀ ਜਿੱਤ ਹਾਸਲ ਹੋਣੀ ਚਾਹੀਦੀ ਹੈ ਸੰਗਰੂਰ ਤੋਂ।
ਦੂਜੇ ਪਾਸੇ ਬੇਨਤੀ ਇਹ ਵੀ ਹੈ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ, ਉਹਨਾਂ ਨੂੰ ਵੀ ਅੰਮ੍ਰਿਤਸਰ ਤੋਂ ਟਿਕਟ ਦੇਣੀ ਚਾਹੀਦੀ ਹੈ, ਜਿਹੜਾ ਆਪਾਂ ਉਹਨਾਂ ਨੂੰ ਜਿਤਿਆ ਕੇ ਵੋਟਾਂ ਦੇ ਵਿੱਚ ਬਾਹਰ NSA ਜਿਹੜੀ ਖਤਮ ਹੋ ਸਕਦੀ ਹੈ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਆਪਣੀ ਰਾਏ ਜ਼ਰੂਰ ਦਿਓ ਕਮੈਂਟਾਂ ਦੇ ਵਿੱਚ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਅੰਮ੍ਰਿਤਸਰ ਤੋਂ ਟਿਕਟ ਦੇਣੀ ਚਾਹੀਦੀ ਹੈ ਜਾਂ ਨਹੀਂ। ਕਮੈਂਟ ਕਰਕੇ ਜ਼ਰੂਰ ਦੱਸੋ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਜਿਹੜੀ MP ਦੀ ਟਿਕਟ ਆ ਅੰਮ੍ਰਿਤਸਰ ਤੋਂ ਦੇਣੀ ਚਾਹੀਦੀ ਜਾਂ ਨਹੀਂ। ਮੇਰੇ ਹਿਸਾਬ ਨਾਲ ਜਿਹੜੀ MP ਦੀ ਟਿਕਟ ਆ ਉਹਨੂੰ ਅੰਮ੍ਰਿਤਸਰ ਤੋਂ ਦੇਣੀ ਚਾਹੀਦੀ, ਤਾਂ ਜੋ ਉਹ ਜਿੱਤ ਕੇ ਜਿਹੜੀ ਉਹਨਾਂ ਦੀ NSA ਖਤਮ ਹੋ ਸਕੇ। ਉਹ ਤੋਂ ਬਾਅਦ ਚਾਹੇ ਅਸਤੀਫਾ ਦਿੱਤਾ ਜਾਵੇ, ਚਾਹੇ ਕੁਛ ਵੀ ਹੋ ਜਾਵੇ, ਪਰ ਇੱਕ ਵਾਰੀ ਜਿਹੜਾ ਉਹਨਾਂ ਨੂੰ MP ਬਣਾ ਕੇ ਜੇਲ੍ਹ ਤੋਂ ਬਾਹਰ ਕੱਢਿਆ ਜਾਵੇ। ਇਹ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਆਪਣੀ ਰਾਏ ਜ਼ਰੂਰ ਦੱਸੋ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜਾ, ਉਹਨਾਂ ਨੂੰ ਅੰਮ੍ਰਿਤਸਰ ਤੋਂ MP ਦੀ ਟਿਕਟ ਦੇਣੀ ਚਾਹੀਦੀ ਜਾਂ ਨਹੀਂ ਦੇਣੀ ਚਾਹੀਦੀ, ਆਪਣੀ ਰਾਏ ਜ਼ਰੂਰ ਦਿਓ। ਜਿੰਨੇ ਵੀਰ ਆਪਣੀ ਵੀਡੀਓ ਦੇਖ ਰਹੇ ਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਭਰਾਵੋ। ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਵੀ ਕਿੱਥੋਂ ਕਿੱਥੋਂ ਆਪਣੇ ਨਾਲ ਜਿਹੜੇ ਬੰਦੇ ਆਪਣੇ ਚੈਨਲ ਨਾਲ ਜੁੜੇ ਹੋਏ ਆ। ਜਿਹੜੇ ਨਵੇਂ ਬੰਦੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਭਰਾਵੋ। ਜਿੰਨੇ ਵੀ ਵੀਰ ਆਪਣੇ ਚੈਨਲ ਨਾਲ ਜੁੜੇ ਹੋਏ ਆ, ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰ ਦਿਆ ਕਰੋ, ਦੱਸ ਦਿਆ ਕਰੋ। ਬਾਕੀ ਆਪਣੀ ਰਾਏ ਜ਼ਰੂਰ ਦੇ ਦਿਆ ਕਰੋ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਨੂੰ ਅੰਮ੍ਰਿਤਸਰ ਤੋਂ ਟਿਕਟ, ਐਤਕੀ MP ਦੀ ਟਿਕਟ ਜਿਹੜੀ ਅੰਮ੍ਰਿਤਸਰ ਤੋਂ ਦੇਣੀ ਚਾਹੀਦੀ ਹੈ। ਪਲੀਜ਼ ਭਰਾਵੋ, ਤੁਹਾਡੇ ਅੱਗੇ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਪੋਸਟਾਂ ਪਾ ਕੇ ਇਹੀ ਗੱਲ ਕਹੋ ਜਿਹੜੀ ਸੰਗਰੂਰ ਤੋਂ ਸਰਦਾਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਨੂੰ ਟਿਕਟ ਦੇਣੀ ਚਾਹੀਦੀ ਹੈ। ਵੈਸੇ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਇਹ ਹੱਕ ਸੀਗਾ ਕਿ ਉਹਨਾਂ ਨੂੰ ਅੰਮ੍ਰਿਤਸਰ ਤੋਂ ਟਿਕਟ ਦਿੰਦੇ, ਤਾਂ ਜੋ ਉਹਨਾਂ ਦੀ NSA ਖਤਮ ਹੋ ਸਕੇ। ਬਾਕੀ ਲਗਾਤਾਰ ਜਿਹੜਾ ਅੰਮ੍ਰਿਤਸਰ ਧਰਨਾ ਚੱਲ ਰਿਹਾ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੇ ਹੱਕ ਵਿੱਚ, ਉੱਥੇ ਵੀ ਜ਼ਰੂਰ ਹਾਜ਼ਰੀ ਲਵਾਇਆ ਕਰੋ। ਬਾਕੀ ਖਨੌਰੀ ਤੇ ਸ਼ੰਭੂ ਦੋ ਥਾਵਾਂ 'ਤੇ ਮੋਰਚਾ ਚੱਲ ਰਿਹਾ, ਉੱਥੇ ਵੀ ਹਾਜ਼ਰੀ ਲਵਾਇਆ ਕਰੋ। ਬਾਕੀ ਸੇਵਾਦਾਰ ਵੀਰਾਂ ਨੂੰ ਬੇਨਤੀ ਹੈ, ਜ਼ਰੂਰ ਕੋਈ ਨਾ ਕੋਈ ਸੇਵਾ ਕਰਿਆ ਕਰੋ। ਜਿਹੜੀ ਚੀਜ਼ ਦੀ ਲੋੜ ਹੈ ਖਨੌਰੀ ਤੇ ਸ਼ੰਭੂ ਬਾਰਡਰ 'ਤੇ, ਜਿਹੜਾ ਅੱਗੇ ਗਰਮੀ ਆ ਰਹੀ ਆ, ਜਿਹੜੇ ਵੀਰ ਤਰਪਾਲਾਂ, ਕੋਈ ਹੋਰ ਸਮਾਨ, ਮੀਂਹ ਹਨੇਰੀ ਦਾ ਟਾਈਮ ਆਊਗਾ, ਪੱਖੇ ਪੁੱਖੇ, ਜ਼ਰੂਰ ਸੇਵਾ ਕਰਕੇ ਆਇਆ ਕਰੋ ਭਰਾਵੋ। ਜਿੰਨਾ ਵੀ ਜਿਹਦਾ ਉਹ ਪੈਂਦਾ ਜ਼ਰੂਰ ਸੇਵਾ ਕਰਿਆ ਕਰੋ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਖਨੌਰੀ ਸ਼ੰਭੂ ਮੋਰਚਾ ਚੱਲ ਰਿਹਾ, ਉੱਥੇ ਵੀ ਆਪਣੀ ਹਾਜ਼ਰੀ ਲਵਾਇਆ ਕਰੋ। ਅੰਮ੍ਰਿਤਸਰ ਵਿਖੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਰਿਹਾਈ ਲਈ ਚੱਲ ਰਿਹਾ, ਉਹਦੇ ਵਿੱਚ ਵੀ ਜ਼ਰੂਰ ਹਾਜ਼ਰੀ ਲਵਾਇਆ ਕਰੋ।
ਤੇ ਬਾਕੀ ਜਿਹੜੇ ਪਿੰਡਾਂ ਦੇ ਵਿੱਚ, ਕਿਸੇ ਵੀ ਪਿੰਡ ਦੇ ਵਿੱਚ ਜਦੋਂ ਕੋਈ ਵੀ ਵੋਟਾਂ ਮੰਗਣ ਆਉਂਦਾ ਗਾ ਪਾਰਟੀ ਵਾਲਾ, ਝਾੜੂ ਵਾਲੇ ਖਾਸ ਕਰਕੇ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ Khalsa ਤੇ NSA ਲਾਈ ਹੋਈ ਆ, ਉਹਨਾਂ ਨੂੰ ਜ਼ਰੂਰ ਸਵਾਲ ਕਰਿਆ ਕਰੋ ਵੀ ਕੀ ਕਸੂਰ ਆ ਭਾਈ ਅੰਮ੍ਰਿਤਪਾਲ ਸਿੰਘ ਦਾ। ਆਪਾਂ ਨੂੰ ਬਾਹਲੀ ਬਹਿਸਾਂ ਦੀ ਲੋੜ ਨਹੀਂ, ਸਿਰਫ ਉਹਦਾ ਸਵਾਲ ਪੁੱਛਿਆ ਕਰੋ ਵੀ ਉਹਨਾਂ ਦਾ ਕਸੂਰ ਕੀ ਸੀ, ਉਹਨਾਂ ਨੇ ਐਡਾ ਕਿਹੜਾ ਜੁਰਮ ਕੀਤਾ ਸੀ ਜਿਹੜਾ ਉਹਨਾਂ ਨੇ NSA ਲਾਈ ਗਈ ਆ। ਭਾਈ ਅੰਮ੍ਰਿਤਪਾਲ ਸਿੰਘ Khalsa ਜਿਹੜੇ ਨੌਜਵਾਨਾਂ ਨੂੰ ਨਸ਼ਾ ਛੁਡਾ ਰਹੇ ਸੀ, ਅੰਮ੍ਰਿਤ ਛਕਾ ਰਹੇ ਸੀ, ਕੋਈ ਉਹਨਾਂ ਕੋਲ ਨਜਾਇਜ਼ ਹਥਿਆਰ ਨਹੀਂ ਸੀ, ਆਪਣੇ ਲਾਇਸੈਂਸੀ ਹਥਿਆਰ ਸੀ। ਲਾਇਸੈਂਸੀ ਹਥਿਆਰ ਹਰ ਇੱਕ ਨੂੰ ਅਧਿਕਾਰ ਆ, ਉਹ ਰੱਖ ਸਕਦਾ। ਇਸ ਕਰਕੇ ਭਰਾਵੋ ਤੁਹਾਨੂੰ ਬੇਨਤੀ ਹੈ ਵੀ ਜਦੋਂ ਵੀ ਪਿੰਡਾਂ ਦੇ ਵਿੱਚ ਆਉਣ ਲੀਡਰ, ਇਹਨਾਂ ਨੂੰ ਸਵਾਲ ਜ਼ਰੂਰ ਕਰਿਆ ਕਰੋ ਤਾਂ ਜੋ ਉਹਨਾਂ ਦੀ ਰਿਹਾਈ ਹੋ ਸਕੇ, ਉਹਨਾਂ ਨੂੰ ਪਤਾ ਲੱਗ ਸਕੇ ਵੀ ਹੁਣ ਸਾਡੇ ਪਿੰਡਾਂ ਦੇ ਵਿੱਚ ਲੋਕ ਜਿਹੜੇ ਆ ਉਹ ਸਾਡਾ ਵਿਰੋਧ ਕਰਨ ਲੱਗ ਗਏ। ਪਰ ਜੇ ਸਾਡੀ ਜ਼ਮੀਰ ਹੀ ਮਰ ਗਈ, ਫਿਰ ਭਾਵੇਂ ਜਿਵੇਂ ਮਰਜ਼ੀ ਤੁਰੇ ਫਿਰੀਏ, ਫਿਰ ਸਾਨੂੰ ਕੋਈ ਨਹੀਂ ਬੁਲਾਉਂਦਾ। ਪਰ ਜਿੰਨਾ ਚਿਰ ਜ਼ਮੀਰ ਜਾਗਦੀ ਹੈ ਭਰਾ, ਓਨਾ ਚਿਰ ਜ਼ਰੂਰ ਇਹ ਸਵਾਲ ਕਰਿਆ ਕਰੋ। ਮਰਨਾ ਇੱਕ ਵਾਰੀ ਆ, ਵਾਰੀ ਵਾਰੀ ਮੌਤ ਨਹੀਂ ਆਉਂਦੀ ਗੀ। ਚੰਗਾ ਕੰਮ ਕਰਕੇ ਮਰੀਏ, ਲੋਕ ਚਾਰ ਯਾਦ ਕਰਨਗੇ ਇਹਦੇ ਮਗਰੋਂ। ਇਸ ਕਰਕੇ ਤੁਹਾਨੂੰ ਬੇਨਤੀ ਹੈ ਵੀ ਜਿੰਨੇ ਵੀ ਵੀਰ ਆਪਣੇ ਚੈਨਲ ਨਾਲ ਜੁੜੇ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਲਿਆ ਕਰੋ ਅਤੇ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਬਾਕੀ ਜਿਹੜੇ ਹੁਣ ਲੀਡਰ, ਵੋਟਾਂ ਵਾਲੇ ਲੀਡਰ ਇਸ ਟਾਈਮ ਪਿੰਡਾਂ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਜ਼ਰੂਰ ਸਵਾਲ ਕਰਿਆ ਕਰੋ ਭਾਈ ਅੰਮ੍ਰਿਤਪਾਲ ਸਿੰਘ Khalsa ਵੀ ਉਹਨਾਂ ਦਾ ਕੀ ਕਸੂਰ ਸੀਗਾ, ਜਿਹੜੇ ਨਸ਼ੇ ਛੁਡਾਉਂਦੇ ਸੀਗੇ ਨੌਜਵਾਨਾਂ ਨੂੰ ਤੇ ਅੰਮ੍ਰਿਤ ਛਕਾਉਂਦੇ ਸੀਗੇ, ਸਿਰਫ ਇਹੀ ਕਸੂਰ ਤੇ ਉਹਨਾਂ ਨੂੰ NSA ਲਾਈ ਗਈ ਆ, ਜਿਹੜਾ ਕਿ ਇਹ ਸਰਕਾਰ ਨੂੰ ਹਾਜ਼ਮ ਨਹੀਂ ਹੋਇਆ ਵੀ ਨੌਜਵਾਨ ਅੰਮ੍ਰਿਤ ਕਿਉਂ ਛਕ ਰਹੇ ਆ। ਤੇ ਹੁਣ ਵੀ ਜਿੰਨੇ ਵੀ ਵੀਰ ਆਪਣੇ ਦੇਖ ਰਹੇ ਆ ਭਰਾਵੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਇਹਨਾਂ ਨਾਲ ਆਪਣੇ ਨਵੇਂ ਵੀਰ ਜਿਹੜੇ ਆਪਣੇ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਕਰੋ। ਭਾਈ ਅੰਮ੍ਰਿਤਪਾਲ ਸਿੰਘ Khalsa ਜਿਹੜਾ ਆਪਾਂ ਪੰਜਾਬ ਲਿਆ ਸਕੀਏ, ਉਹਨਾਂ ਦਾ ਮੋਰਚਾ ਚੱਲ ਰਿਹਾ, ਉੱਥੇ ਵੱਡੀ ਗਿਣਤੀ ਦੇ ਵਿੱਚ ਭਰਾਵੋ ਹਾਜ਼ਰੀ ਲਵਾ ਕੇ ਆਇਆ ਕਰੋ। ਉਹਨਾਂ ਦੇ ਮਾਤਾ ਪਿਤਾ ਨੂੰ ਜਿਹੜਾ ਹੌਸਲਾ ਹੋ ਸਕੇ। ਆਪਾਂ ਇਕੱਲੇ ਫੇਸਬੁੱਕ 'ਤੇ ਜਾਂ YouTube 'ਤੇ ਹੀ ਇੱਕ ਦੂਜੇ ਨੂੰ ਹੱਲਾਸ਼ੇਰੀ ਦੇਣ ਆਏ ਰਹਿ ਜਾਈਏ, ਅਸੀਂ ਤੇਰੇ ਨਾਲ ਆ ਗਏ ਹਾਂ। ਪਰ ਜ਼ਰੂਰ ਉੱਥੇ ਜਾ ਕੇ ਵੀ ਹਾਜ਼ਰੀ ਲਵਾਇਆ ਕਰੀਏ, ਉਹਦੇ ਨਾਲ ਵੀ ਖੜੀਏ। ਪਹਿਲਾਂ ਆਪਾਂ ਜਦੋਂ ਭਾਈ ਅੰਮ੍ਰਿਤਪਾਲ ਸਿੰਘ Khalsa ਆਏ ਸੀ, ਉਹਨਾਂ ਦਾ ਸਾਥ ਦਿੱਤਾ। ਫੇਸਬੁੱਕ 'ਤੇ ਬਹੁਤ ਕਾਗਜ਼ਾਂ ਮਾਰਦਾ, ਆਏਂ ਕਰਦਾ, ਬਹੁਤ ਕਰਦਾ, ਪਰ ਜਿੱਦੇ ਦੀ ਉਹਨਾਂ ਸਜ਼ਾ ਹੋਈ ਹੈ, ਕੀ ਕਰ ਲਿਆ, ਚੁੱਪ ਕਰਕੇ ਬਹਿ ਗਏ। ਹੁਣ ਉਹਨਾਂ ਦੇ ਮਾਤਾ ਪਿਤਾ ਨੇ ਧਰਨਾ ਲਾਇਆ ਹੋਇਆ ਹੈਗਾ, ਆਪਾਂ ਉਸ ਦੇ ਵਿੱਚ ਵੀ ਨਹੀਂ ਜਾ ਸਕਦੇ। ਐਡੀ ਆਪਣੀ ਜ਼ਮੀਰ ਮਰ ਗਈ। ਜ਼ਰੂਰ ਜਾਇਆ ਕਰੋ, ਬਾਕੀ ਇਹਨਾਂ ਲੀਡਰਾਂ ਮਗਰ ਨਾ ਜਾਇਆ ਕਰੋ।
ਲੀਡਰਾਂ ਨੂੰ। ਜਿੱਥੇ 17 ਤਰੀਕ ਨੂੰ ਧਰਨਾ ਸੀਗਾ ਅੰਮ੍ਰਿਤਸਰ, ਉਹਦੇ ਤੁਸੀਂ ਦੇਖ ਲਓ, ਥਾਂ ਥਾਂ 'ਤੇ ਪੁਲਿਸ ਲਾ ਕੇ ਰੋਕੀ ਹੋਈ ਸੀ, ਪਰ ਜਦੋਂ ਹੁਣ ਆਪ ਦਿੱਲੀ ਜਾਣਾ ਗਾ, ਕੇਜਰੀਵਾਲ ਫੜਿਆ ਹੋਇਆ ਇਹਨਾਂ ਦਾ ਲਾਲਾ, ਉਦੋਂ ਹੁਣ ਕੋਈ ਪੁਲਿਸ ਨਹੀਂ ਰੋਕਦੀ, ਕੁਛ ਨਹੀਂ ਰੋਕਦਾ, ਸਭ ਤੁਰੇ ਜਾਂਦੇ ਆ, ਕੋਈ ਨਹੀਂ ਬੋਲਦਾ ਕਿ ਹੁਣ ਤੇਰੀ ਪੁਲਿਸ ਕਿੱਧਰ ਗਈ ਆ। ਹੁਣ ਵੀ ਰੋਕਣਾ ਲੋਕਾਂ ਨੂੰ, ਹੁਣ ਤੁਸੀਂ ਇਕੱਠ ਕਰ ਕਰ ਦਿੱਲੀ ਲਈ ਜਾਂਦੇ ਹੋ। ਕਿ ਅਸੀਂ ਅੰਮ੍ਰਿਤਪਾਲ ਦੀ ਖਾਤਰ ਪੰਜਾਬ 'ਚ ਧਰਨਾ ਲਾਉਂਦੇ ਸੀਗੇ, ਉਦੋਂ ਥਾਂ ਥਾਂ 'ਤੇ ਪੁਲਿਸ ਰੋਕ ਕੇ ਘਰਾਂ 'ਚ ਕਿਸੇ ਨੂੰ ਨਜ਼ਰਬੰਦ ਕਰ ਲਿਆ, ਕਿਸੇ ਨੂੰ ਕਿਤੇ ਰੋਕ ਲਿਆ। ਪੁਲਿਸ ਨੇ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ, ਅੰਮ੍ਰਿਤਸਰ ਵਿੱਚ ਇਕੱਠ ਨਹੀਂ ਹੋਣ ਦਿੱਤਾ। ਪਰ ਹੁਣ ਜਦੋਂ ਆ ਵਾਰੀ ਕੇਜਰੀਵਾਲ ਨੂੰ ਫੜ ਲਿਆ, ਹੁਣ ਚੱਕਦੇ ਆ ਬੈਗ, ਦੂਜੇ ਦਿਨ ਦਿੱਲੀ ਜਾ ਕੇ ਰਾਮਲੀਲਾ ਗਰਾਊਂਡ 'ਚ ਧਰਨਾ ਲਾ ਲੈਂਦੇ ਆ। ਜਦੋਂ ਆਪਦੇ 'ਤੇ ਪੈਂਦੀ ਆ, ਉਦੋਂ ਪਤਾ ਲੱਗਦਾ। ਦੂਜੇ ਵਾਰੀ ਵੀ ਇਹਨਾਂ ਨੂੰ ਸਬਕ ਸਿਖਾਇਆ ਪਰਮਾਤਮਾ ਨੇ, ਜੋ ਵੀ ਇਹਨਾਂ ਨਾਲ ਹੋਈ ਆ। ਬਾਕੀ ਤੁਹਾਡਾ ਵੀ ਸਾਥ ਆ ਜ਼ਰੂਰੀ ਆ, ਕਿ ਵੱਧ ਤੋਂ ਵੱਧ ਸਾਥ ਦਿਆ ਕਰੋ। ਤੇ ਬੇਨਤੀ ਆ ਤੁਹਾਨੂੰ ਵੀ ਜਿਹੜੇ ਵੀ ਪਿੰਡਾਂ ਦੇ ਵਿੱਚ ਜਦੋਂ ਲੀਡਰ ਵੋਟਾਂ ਮੰਗਣ ਆਉਂਦੇ ਆ, ਉਹਨਾਂ ਦਾ ਜਾਂਦੇ, ਉਹਨਾਂ ਨੂੰ ਜ਼ਰੂਰ ਸਵਾਲ ਕਰਿਆ ਕਰੋ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਦਾ ਕੀ ਕਸੂਰ ਸੀਗਾ, ਜਿਹੜਾ ਉਹਨਾਂ ਨੇ NSA ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ। ਹੁਣ ਜੇ ਕੋਈ ਕਸੂਰ ਸੀ ਉਹਨਾਂ ਦਾ, ਪੰਜਾਬ ਦੀ ਜੇਲ੍ਹ ਵਿੱਚ ਵੀ ਰੱਖ ਸਕਦੇ ਸੀਗੇ, ਅਸਾਮ ਦੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਕਿਉਂ ਕੈਦ ਕੀਤਾ? ਜ਼ਰੂਰੀ ਆ ਉਹਨਾਂ ਨੂੰ ਪੰਜਾਬ ਲਿਆਂਦਾ ਜਾਵੇ। ਪ੍ਰਧਾਨ ਮੰਤਰੀ ਦਾ ਅੱਜ ਇੱਕ ਸ਼ਰੀਫ ਇਨਸਾਨ ਸੀ ਜਿਹੜਾ ਵਿਚਾਰਾ ਸਿੰਘ ਸਜਿਆ, ਅੰਮ੍ਰਿਤ ਛਕਿਆ, ਬਸ ਉਹਦੇ ਇਹੀ ਕਸੂਰ ਸੀ। ਉਹ ਕੀ ਕਿਸੇ ਨੇ ਕਿੱਡਾ ਕੁ ਵੱਡਾ ਉਹ ਖਾਲਿਸਤਾਨੀ ਸੀਗਾ, ਕੀ ਗੱਲ ਤੇ ਉਹ 'ਤੇ ਕਿਹੜੀ ਗੱਲ ਦਾ ਉੱਤੇ NSA ਲਾਇਆ ਇਹਨਾਂ ਨੇ? ਇਸ ਕਰਕੇ ਤੁਹਾਨੂੰ ਬੇਨਤੀ ਆ ਭਰਾਵੋ, ਤੁਸੀਂ ਜ਼ਰੂਰ ਸਾਥ ਦਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਜਿੰਨੇ ਵੀਰ ਆਪਣੇ ਨਵੇਂ ਜੁੜੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਾਕੀ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਸੰਗਰੂਰ ਤੋਂ MP ਦੀ ਟਿਕਟ 'ਤੇ ਐਤਕੀ ਇਲੈਕਸ਼ਨ ਲੜ ਰਹੇ ਆ, ਉਹਨਾਂ ਨੂੰ ਵੱਡੀ ਲੀਡ ਦੇ ਨਾਲ ਜਿਹੜਾ ਉਹਨਾਂ ਦੀ ਜਿੱਤ ਹਾਸਲ ਹੋਣੀ ਚਾਹੀਦੀ ਹੈ। ਸੰਗਰੂਰ ਵਾਲੇ ਇਸ ਵਾਰ ਦਿਖਾ ਦੇਣ ਵੀ ਸੰਗਰੂਰ ਜ਼ਿਲ੍ਹੇ ਵਾਲੇ ਵੀ ਖੁੱਲ੍ਹੇ ਹੀ ਕੱਢਦੇ ਆ ਧੌਣ 'ਚੋਂ ਜਦੋਂ ਕੱਢਦੇ ਨੇ। ਇਸ ਕਰਕੇ ਭਰਾਵੋ, ਵੱਡੀ ਲੀਡ ਦੇ ਨਾਲ ਜਿੱਤਿਆ ਉਹ ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ। ਬਾਕੀ ਜਿਹੜੇ ਜਿਹੜੇ ਵੀਰ ਆਪਣੇ ਚੈਨਲ ਨਾਲ ਜੁੜੇ, ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਕਿੱਥੋਂ ਕਿੱਥੋਂ ਜੁੜੇ ਹੋ, ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖ ਰਹੇ ਹੋ। ਜਿੰਨੇ ਵੀ ਇਸ ਟਾਈਮ ਇਲੈਕਸ਼ਨ ਦਾ ਟਾਈਮ ਆ MP ਦਾ, BJP ਵਾਲੇ ਕਿਸੇ ਵੀ ਪਿੰਡ ਦੇ ਵਿੱਚ ਜੇ BJP ਵਾਲੇ ਆਉਂਦੇ ਆ ਤਾਂ ਉਹਨਾਂ ਨੂੰ ਵੀ ਜ਼ਰੂਰ ਸਵਾਲ ਕਰਿਆ ਕਰੋ, ਜਿਹੜੇ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਅੱਥਰੂ ਗੈਸ ਸੁੱਟੇ ਗਏ। ਬਾਕੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਕਿਸਾਨ ਆ ਜਿਹੜੇ ਉਹ ਅੱਥਰੂ ਗੈਸ ਤੇ ਰਬੜ ਦੀਆਂ ਗੋਲੀਆਂ ਤੇ ਉਹ ਕਿੱਲ ਲੈ ਕੇ ਆਏ ਆ, ਉਹ ਉਹਨਾਂ ਦੇ ਮੂਹਰੇ ਰੱਖਿਆ ਕਰੋ ਜਦੋਂ ਤੁਹਾਡੇ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਆਉਂਦੇ ਆ ਵੀ ਆਹ ਕੀ ਐਡਾ ਅਸੀਂ ਕੀ ਜੁਰਮ ਕੀਤਾ ਜਿਹਦੇ ਨਾਲ ਸਾਡੇ 'ਤੇ ਆਹ ਗੋਲੀਆਂ ਚੱਲੀਆਂ, ਤੇ ਆਹ ਸਾਨੂੰ ਜਵਾਬ ਦਿਓ। ਇਸ ਕਰਕੇ ਬੇਨਤੀ ਹੈ ਭਰਾਵੋ ਤੁਹਾਨੂੰ ਸਾਰਿਆਂ ਨੂੰ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਜਿੰਨਾ ਵੀ ਹੋ ਸਕਦਾ ਕਿਸਾਨਾਂ ਦਾ ਸਾਥ ਦਿਓ। ਜਿਹੜਾ ਵੀ ਬੀਜੇਪੀ ਦਾ ਕੋਈ ਜਾਂ ਤੋਂ ਉਹਨਾਂ ਨੂੰ ਪੁੱਛਿਆ ਕਰੋ ਵੀ ਇਹਨਾਂ ਦਾ ਕੀ ਕਸੂਰ ਆ। ਜੇ ਕੋਈ ਝਾੜੂ ਵਾਲਿਆਂ ਦਾ ਤੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਬਾਰੇ ਸਵਾਲ ਕਰਿਆ ਕਰੋ। ਜੇ ਅਕਾਲੀਆਂ ਦਾ ਤਾਂ ਉਹਨਾਂ ਨੂੰ ਪੁੱਛਿਆ ਕਰੋ ਵੀ ਤੁਹਾਡਾ 25 ਸਾਲ ਰਾਜ ਰਹਿ ਗਿਆ, ਤੁਸੀਂ ਉਦੋਂ ਕਿਉਂ ਨਾ ਬੰਦੀ ਸਿੰਘ ਰਿਹਾਈ ਕਰਾਏ? ਤੁਸੀਂ ਕਹਿੰਦੇ ਵੀ ਸਿੱਖਾਂ ਦੀ ਪਾਰਟੀ ਹੈ ਇਹ, ਸਿੱਖਾਂ ਦੀ ਪਾਰਟੀ ਹੈ, ਸਿੱਖਾਂ ਦੀ ਪਾਰਟੀ ਹੈ ਤਾਂ ਸਿੱਖਾਂ ਨੂੰ ਜੇਲ੍ਹਾਂ ਚੋਂ ਬਾਹਰ ਕਿਉਂ ਨਾ ਕਰਾਇਆ? ਜੇ ਚਾਹੁੰਦੇ ਬਾਰਡਰ ਲਾਉਣਾ ਜੇ ਚਾਹੁੰਦਾ ਤਾਂ ਬੰਦੀ ਸਿੰਘ ਰਿਹਾ ਹੋ ਸਕਦੇ ਭਾਈ ਜਗਤਾਰ ਸਿੰਘ ਹਵਾਰੇ ਵਰਗੇ, ਜਿਹੜੇ ਜੇਲ੍ਹ ਤੋਂ ਬਾਹਰ ਆ ਸਕਦੇ ਸੀ, ਪਰ ਨਹੀਂ, ਇਹਨਾਂ ਨੂੰ ਹਾਜ਼ਮ ਨਹੀਂ ਸੀਗਾ, ਇਹਨਾਂ ਨੂੰ ਆਪਦੀਆਂ ਕੁਰਸੀਆਂ ਪਿਆਰੀਆਂ ਸੀ, ਤਾਂ ਕਰਕੇ ਇਹਨਾਂ ਨੇ ਉਹਨਾਂ ਨੂੰ ਰਿਹਾ ਨਹੀਂ ਕਰਵਾਇਆ। ਜਿਹੜਾ ਰਿਹਾ ਇਹਨਾਂ ਨੇ ਨਹੀਂ ਕਰਵਾਇਆ। ਇਸ ਕਰਕੇ ਤੁਹਾਨੂੰ ਬੇਨਤੀ ਹੈ ਭਰਾਵੋ ਸਾਰਿਆਂ ਨੂੰ, ਜਿੰਨੇ ਵੀ ਆਪਣੀ ਵੀਡੀਓ ਨੂੰ ਦੇਖ ਰਹੇ ਨੇ, ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਨੂੰ ਆਪਾਂ ਪੰਜਾਬ ਲਿਆ ਆਈਏ, ਉਹਨਾਂ ਦੀ ਰਿਹਾਈ ਹੋ ਜਾਵੇ ਜੀ। ਪੰਜਾਬ ਦੇ ਵਿੱਚ ਜਿੰਨੇ ਵੀ ਨੌਜਵਾਨ ਆ, ਉਹ ਵੱਡੀ ਗਿਣਤੀ ਦੇ ਵਿੱਚ ਜਿਹੜੀ ਖਾਲਸਾ ਰੀਤ ਚੱਲ ਰਹੀ ਸੀਗੀ, ਨੌਜਵਾਨ ਅੰਮ੍ਰਿਤ ਛਕ ਰਹੇ ਸੀਗੇ, ਉਸੇ ਤਰੀਕੇ ਨਾਲ ਉਹ ਚਾਲੂ ਹੋ ਜਾਵੇ। ਤੁਹਾਡੇ ਸਾਰਿਆਂ ਦੇ ਸਾਥ ਦੀ ਲੋੜ ਹੈ। ਵੀਡੀਓ ਨੂੰ ਵੀਰੋ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਬਾਕੀ ਸਰਦਾਰ ਸਿਮਰਨਜੀਤ ਸਿੰਘ ਮਾਨ ਜੋ ਸੰਗਰੂਰ ਤੋਂ ਟਿਕਟ ਲੜ ਰਹੇ ਆ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਸੰਗਰੂਰ ਤੋਂ ਜਿੱਤ ਹਾਸਲ ਕਰਾਓ, ਤਾਂ ਜੋ ਭਗਵੰਤ ਮਾਨ ਸਿੰਘ ਅਤੇ ਇਹਨਾਂ ਦੀ RSS ਦੀ ਪਾਰਟੀ ਹੈ ਜਿਹੜੀ ਇਹ, ਇਹਨਾਂ ਨੂੰ ਪਤਾ ਲੱਗ ਸਕੇ ਵੀ ਸਿੱਖਾਂ ਨਾਲ ਕਿਵੇਂ ਧੱਕਾ ਕੀਤਾ ਜਾਂਦਾ ਵਾ ਤੇ ਸਿੱਖ ਆ ਜਿਹੜੇ ਉਹ ਭਲੇ ਸਿੱਖਾਂ ਦੀਆਂ ਜ਼ਮੀਰਾਂ ਨੇ ਜਿਹੜੀਆਂ ਜਾਗਦੀਆਂ ਨੇ। ਇਸ ਕਰਕੇ ਤੁਹਾਨੂੰ ਭਰਾਵੋ ਸਾਰਿਆਂ ਨੂੰ ਬੇਨਤੀ ਆ ਵੀ ਜਿੰਨੇ ਵੀ ਆਪਣੇ ਪੇਜ ਦੇ ਨਾਲ ਜੁੜੇ ਹੋਏ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਬਾਕੀ ਇਹਨਾਂ ਝਾੜੂ ਵਾਲਿਆਂ ਨੂੰ ਤੇ RSS ਦੀ ਪਾਰਟੀ ਨੂੰ ਪਤਾ ਲੱਗ ਜੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਸੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਸੀਗਾ, ਉਹਨੂੰ ਬੰਦ ਕਰਨ ਦਾ ਨਤੀਜਾ ਇਹਨਾਂ ਨੂੰ ਐਮਪੀ ਜਿਹੜੀਆਂ ਐਮਪੀ ਦੀਆਂ ਵੋਟਾਂ ਆਉਣ ਵਾਲੀਆਂ ਨੇ, ਉਹਨਾਂ ਦੇ ਵਿੱਚ ਨਤੀਜਾ ਇਹਨਾਂ ਨੂੰ ਦਿਖਾ ਦਿਓ ਸਾਰੇ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਜਿਹੜਾ ਇਹਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੈਗਾ, ਉਸ ਦੇ ਸੰਬੰਧ ਵਿੱਚ ਇਹਨਾਂ ਨੂੰ ਇਹਨਾਂ 13 ਦੇ 13 ਜੇ ਆਪਾਂ ਐਮਪੀ ਹਾਰਨਗੇ ਫੇਰ ਹੀ ਆਪਾਂ ਨੂੰ ਇਹ ਅੰਮ੍ਰਿਤਪਾਲ ਨੂੰ ਛੱਡਣਗੇ, ਨਹੀਂ ਇਹਨਾਂ ਨੇ ਛੱਡਣਾ ਨਹੀਂ ਗਾ। ਨਾ ਇਹਨਾਂ ਨੇ ਅੰਮ੍ਰਿਤਪਾਲ ਨੂੰ ਛੱਡਣਾ ਤੇ ਨਾਲੇ ਹੋਰ ਵੀ ਨੌਜਵਾਨਾਂ ਨੂੰ ਇਹਨਾਂ ਨੇ ਜਿਹੜਾ ਬੰਦ ਜੇਲ੍ਹਾਂ ਦੇ ਵਿੱਚ ਬੰਦ ਕਰ ਦਿਆਂਗੇ ਜਿਹੜੇ ਕੋਈ ਬੋਲਦੇ ਆ ਹੱਕਾਂ ਦੀ ਖਾਤਰ। ਇਸ ਕਰਕੇ ਤੁਹਾਨੂੰ ਬੇਨਤੀ ਆ ਵੀ ਇਹਨਾਂ ਨੂੰ ਸਬਕ ਸਿਖਾਇਆ ਜਾਵੇ। ਇਸ ਵਾਰੀ ਜੇ ਸਬਕ ਸਿਖਾਇਆ ਗਿਆ ਤਾਂ ਆਪਣੇ ਕੰਮ ਵੀ ਹੋਣ ਲੱਗ ਜਾਣਗੇ, ਜਿਹੜੇ ਆਪਣੇ ਨੌਜਵਾਨ ਜੇਲ੍ਹਾਂ ਤੋਂ ਬਾਹਰ ਆ ਜਾਣਗੇ, ਇਹਨਾਂ ਨੂੰ ਪਤਾ ਲੱਗ ਜੂ ਵੀ ਸਿੱਖਾਂ ਦੀਆਂ ਜ਼ਮੀਰਾਂ ਹਾਲੇ ਜਾਗਦੀਆਂ ਨੇ। ਪਰ ਜੇ ਤੁਹਾਡੀ ਜ਼ਮੀਰ ਹੀ ਮਰ ਗਈ ਤਾਂ ਫਿਰ ਉਹਦਾ ਕੋਈ ਇਲਾਜ ਨਹੀਂ ਗਾ, ਠੀਕ ਆ। ਜੇਕਰ ਤੁਹਾਡੀਆਂ ਜ਼ਮੀਰਾਂ ਜਾਗਦੀਆਂ ਨੇ, ਮਾੜੀ ਮੋਟੀ ਭਿਣਕ ਆ, ਤਾਂ ਆਪਣੇ ਪੰਜਾਬ ਦੀ ਜ਼ਰੂਰ ਲਾਜ ਰੱਖੋ, ਆਪਣੇ ਨੌਜਵਾਨਾਂ ਦੀ ਜ਼ਰੂਰ ਲਾਜ ਰੱਖੋ, ਜਿਹੜੇ ਜੇਲ੍ਹਾਂ ਦੇ ਆਪਣੀ ਖਾਤਰ ਜੇਲ੍ਹਾਂ ਦੇ ਵਿੱਚ ਬੈਠੇ ਆ, ਉਹਨਾਂ ਦਾ ਸਾਥ ਦੇਈਏ। ਅੰਮ੍ਰਿਤਸਰ ਚੱਲ ਰਹੇ ਮੋਰਚੇ ਵਿੱਚ ਵੀ ਹਾਜ਼ਰੀ ਲਵਾਇਆ ਕਰੀਏ, ਇਹਨਾਂ ਝਾੜੂ ਵਾਲੇ ਪਾਰਟੀਆਂ ਦਾ ਵਿਰੋਧ ਕਰਿਆ ਕਰੀਏ, ਜਿਹੜੇ ਵੀ ਪਿੰਡ 'ਚ ਆਉਂਦੇ ਆ ਜ਼ਰੂਰ ਵਿਰੋਧ ਕਰਿਆ ਕਰੋ। ਆਪਣੇ ਚੈਨਲ ਨਾਲ ਜਿਹੜੇ ਵੀ ਆਪਣੇ ਨਵੇਂ ਜੁੜੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰ ਦਿਆ ਕਰੋ। ਤੇ ਬਾਕੀ ਕਿੱਥੋਂ ਕਿੱਥੋਂ ਵੀਰ ਵੀਡੀਓ ਜਿਹੜੇ ਦੇਖ ਰਹੇ ਆ, ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਭਰਾਵੋ, ਬੇਨਤੀ ਹੈ ਤੁਹਾਡੇ ਅੱਗੇ। ਆਹ ਦੋ ਚਾਰ ਬੇਨਤੀਆਂ ਜਿਹੜੀਆਂ ਕਰਨੀਆਂ ਸੀਗੀਆਂ, ਇਸੇ ਕਰਕੇ ਲਾਈਵ ਹੋਏ ਸੀਗੇ ਅੱਜ ਵੀ ਜੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਜੋ ਸੰਗਰੂਰ ਤੋਂ ਇਲੈਕਸ਼ਨ ਲੜ ਰਹੇ ਆ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਓ ਤੇ ਵੱਡੀ ਲੀਡ ਦੇ ਨਾਲ ਜਿਹੜਾ ਉਹ ਜਿੱਤ ਹਾਸਲ ਕਰ ਸਕਣ। ਉਹਨਾਂ ਨੇ ਇੱਕ ਮਿਹਣਾ ਮਾਰਿਆ ਸੀ, ਮੈਂ ਨਹੀਂ ਹਾਰਦਾ, ਮੈਨੂੰ ਮੇਰੀ ਕੌਮ ਕੌਮ ਹਰਾਉਂਦੀ ਆ। ਇਸ ਕਰਕੇ ਬੇਨਤੀ ਆ ਭਰਾਵੋ, ਜਿਹੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਡੀ ਲੀਡ ਦੇ ਨਾਲ ਜਿੱਤਣਾ ਚਾਹੀਦਾ ਗਾ। ਬਾਕੀ ਜਿੱਥੇ ਵੀ ਝਾੜੂ ਪਾਰਟੀ ਜਾਂ ਇੱਕ ਆਪਣੇ ਮੋਦੀ ਕੈਂਡੀਡੇਟ ਜਿਹੜੇ ਖੜ੍ਹੇ ਹੋਏ ਆ ਵੋਟਾਂ ਦੇ ਥਰੂ ਆਉਂਦੇ ਆ, ਉਹਨਾਂ ਦਾ ਵਿਰੋਧ ਕੀਤਾ ਜਾਵੇ। ਇਹਨਾਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜਿੰਨੇ ਵੀ ਦੇਖਦੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰੋ, ਬੇਨਤੀ ਆ। ਹਾਂਜੀ ਵੀਰ ਜੀ, ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਜੋ ਸੰਗਰੂਰ ਤੋਂ ਇਲੈਕਸ਼ਨ ਲੜ ਰਹੇ ਆ, ਉਹਨਾਂ ਨੂੰ ਵੋਟਾਂ ਪਾ ਕੇ ਆਪਾਂ ਜਿਤਾਈਏ ਵੱਡੀ ਲੀਡ ਦੇ ਨਾਲ।